ਪੰਥਕ ਸਭਾ ਦੇ ਵਿੱਚ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ shromaniakalidal ਨੂੰ ਤਿੱਖੇ ਸਵਾਲ ਕਰਨ ਵਾਲੀ bibikiranjitkaur, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇੱਕ ਗੱਲ ਕਰਕੇ ਸਿੱਖਾਂ ਦੇ ਹਿਰਦਿਆਂ ਨੂੰ ਬਹੁਤ ਬਲੁੰਦਰਿਆ। ਉਹ ਕਹਿੰਦੇ ਆ ਕਿ ਜੋ ਕੁਝ 1984 ਚ ਹੋਇਆ, ਉਹ ਰਾਹੁਲ ਗਾਂਧੀ ਦੀ ਦਾਦੀ ਨੇ ਕੀਤਾ ਸੀ, ਉਹਦੇ ਲਈ ਰਾਹੁਲ ਗਾਂਧੀ ਨੂੰ ਦੋਸ਼ੀ ਨਹੀਂ ਠਹਿਰਾਉਣਾ ਚਾਹੀਦਾ। ਬੀਬੀ ਜੀ, ਮੰਨ ਲਿਆ ਕਿ ਰਾਹੁਲ ਗਾਂਧੀ ਉਸ ਵੇਲੇ 14 ਕੁ ਸਾਲ ਦਾ ਹੋਵੇਗਾ, ਕਿਉਂਕਿ 1970 ਦਾ ਜੰਮਿਆ। ਉਹਦੇ ਪਿਓ ਨੇ ਵੀ 1984 ਦੇ ਵਿੱਚ ਸਿੱਖਾਂ ਦੇ ਨਾਲ ਬੜਾ ਵੱਡਾ ਜ਼ੁਲਮ ਢਾਇਆ ਦਿੱਲੀ ਦੇ ਵਿੱਚ, ਤੇ ਉਹਦੀ ਦਾਦੀ ਨੇ ਜਿਹੜਾ ਕੁਝ ਕੀਤਾ ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ। ਹੁਣ ਇੱਥੇ ਆ ਜਾਓ ਬੀਬੀ ਜੀ, ਅੱਜ ਰਾਹੁਲ ਗਾਂਧੀ ਤਕਰੀਬਨ 55 ਕੁ ਸਾਲ ਦਾ ਹੋ ਚੁੱਕਾ ਹੈ। ਇਹਨਾਂ 55 ਸਾਲਾਂ ਦੇ ਵਿੱਚ 2004 ਤੋਂ ਲੈ ਕੇ 2014 ਤੱਕ ਰਾਹੁਲ ਗਾਂਧੀ ਦੀ ਕੇਂਦਰ ਦੇ ਵਿੱਚ ਸਰਕਾਰ ਰਹੀ ਹੈ। ਉਹੀ ਸਾਡੇ ਦੋਸ਼ੀ ਸੱਜਣ ਕੁਮਾਰ, ਉਹੀ ਸਾਡੇ ਦੋਸ਼ੀ ਜਗਦੀਸ਼ ਟਾਈਟਲਰ ਤੇ ਹੋਰ ਵੀ ਕਈ ਸਾਥੀ ਉਹਨਾਂ ਦੇ, ਜਿਹੜੇ ਕਿ ਇਹ ਸਰਕਾਰ ਦਾ ਆਨੰਦ ਲੈਂਦੇ ਰਹੇ। ਤੇ ਆਨੰਦ ਕਿਹਦੀ ਅਗਵਾਈ 'ਚ ਲੈਂਦੇ ਰਹੇ? ਇਸੇ ਰਾਹੁਲ ਗਾਂਧੀ ਹੋਣਾਂ ਦੀ ਅਗਵਾਈ ਦੇ ਵਿੱਚ। ਉਸ ਵੇਲੇ ਸੋਨੀਆ ਗਾਂਧੀ, ਰਾਹੁਲ ਗਾਂਧੀ ਸਾਰਾ ਕੁਝ ਆਪ ਚਲਾ ਰਹੇ ਸੀ।